ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੱਗੂਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚਿਆ ਦੋਸਤੋ। ਪੱਟੀ ਤੋਂ 3 ਕਿਲੋਮੀਟਰ ਦੀ ਦੂਰੀ ਆ ਦੋਸਤੋ ਵੀਰ ਹੁਣਾਂ ਦੇ ਬਿਲਕੁਲ ਘਰ ਦੀ, ਜੇਕਰ ਆਪਾਂ ਡਿਸਟੈਂਸ ਦੇਖੀਏ ਤੇ ਹਰੀਕੇ ਪੱਤਣ ਤੋਂ ਕੋਈ 10 ਕਿਲੋਮੀਟਰ ਦੀ ਦੂਰੀ ਆ। ਬਿਲਕੁਲ ਬੱਠੇ ਭੈਣੀ ਪਿੰਡ ਬਿਲਕੁਲ ਲਾਗੇ ਆ ਤੇ ਸੰਗਵਾ ਅੱਡਾ ਵੀ ਬਿਲਕੁਲ ਨਜ਼ਦੀਕ ਆ। ਇੱਕ ਬੰਨੇ ਆਸਲ ਪਿੰਡ ਆ ਦੋਸਤੋ, ਬਿਲਕੁਲ ਭੱਗੂਪੁਰ ਤੇ ਆਸਲ ਪਿੰਡ ਬਿਲਕੁਲ ਰਲਦੇ ਮਿਲਦੇ ਨਾਲ ਨਾਲ ਜਿਹੜੇ ਦੋਸਤੋ ਜੁੜੇ ਹੋਏ ਪਿੰਡ ਆ। ਤੇ ਖਾਸ ਤੁਸੀਂ ਵਿਜ਼ਿਟ ਆ ਪਿੰਡ ਭੱਗੂਪੁਰ ਕਰਨੀ ਆ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵਹਿੜ ਦਿਖਾ ਦਾਂਗੇ, ਤਾਜੀ ਸੂਈ ਸਵਾਈ ਆ, ਬਿਲਕੁਲ ਘਰੇਲੂ ਵਹਿੜ ਆ ਦੋਸਤੋ, ਵਪਾਰੀ ਵੀਰ ਦੇ ਕੋਲ ਨਹੀਂ ਗੀ, ਬਿਲਕੁਲ ਵਪਾਰ ਜਾਂ ਵਿਕਰੀ ਵਾਲੇ ਪਸ਼ੂ ਦੇ ਵਿੱਚੋਂ ਨਹੀਂ ਗਾ ਹੈਗਾ ਇਹ ਪਸ਼ੂ, ਬਿਲਕੁਲ ਘਰੇਲੂ ਵਹਿੜ ਆ। ਠੀਕ ਆ ਜੀ, ਪੂਰੀ ਡਿਟੇਲ ਜਿਹੜੀ ਆਪਾਂ ਓਨਰ ਮਾਲਕ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਕੀ ਥੱਲੇ ਡਿਟੇਲ ਆ ਦੋਸਤੋ, ਮਿਲਕ ਰਿਕਾਰਡ ਕੀ ਆ, ਕੀ ਰੇਟ ਭਾਅ ਪੜਦਾ, ਪੂਰੀ ਗੱਲਬਾਤ ਉਹ ਆਪਾਂ ਕਰਦੇ ਹਾਂ ਵੀਰ ਦੇ ਨਾਲ। ਅੱਜ 1 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 1:30 ਵਜੇ ਦੁਪਹਿਰ ਦਾ ਸਮਾਂ ਹੈ ਜੀ। ਠੀਕ ਆ, ਬਾਕੀ ਜਿਸ ਵੀਰ ਨੂੰ ਵਹਿੜ ਪਸੰਦ ਆਊਗੀ, ਆਪਦੇ ਦੋ ਡੰਗ ਇੱਕ ਟਾਈਮ ਜਿਹੜੀ ਚੁਆਈ ਆ ਉਹ ਸਮਾਂ ਕੱਢ ਕੇ ਤੁਸੀਂ ਜ਼ਰੂਰ ਕਰ ਲਿਓ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਜੀ ਆ ਤੁਹਾਡਾ welcome ਸਾਡੇ ਤਰਫੋਂ।
ਹੋਰ ਠੀਕ ਠਾਕ ਭਰਾ ਜੀ?
ਬਹੁਤ ਵਧੀਆ ਵੀਰ ਜੀ।
ਅੱਛਾ ਵੀਰ ਜੀ, ਐਨੀਮਲ ਘਰ ਦਾ ਹੀ ਹੈ ਪਸ਼ੂ?
ਹਾਂਜੀ ਵੀਰ ਜੀ, ਘਰ ਦੀ ਆਪਣੀ। ਪਹਿਲੇ ਸੂਏ ਵੀ ਆਪਣੇ ਕੋਲ ਹੀ ਸੀ ਵਹਿੜ ਇਹ।
ਹਾਂਜੀ,
ਪਹਿਲੇ ਸੂਏ ਦਾ ਤਕਰੀਬਨ ਕੋਈ 19 ਕੁ ਲੀਟਰ ਦਾ ਰਿਕਾਰਡ ਹੈਗਾ ਸੀ ਤੇ ਇਸ 29 ਨੂੰ ਸੂਈ ਹੈ ਤੇ ਤਕਰੀਬਨ ਇਹਦੇ ਥੱਲੇ ਹੁਣ 14 ਕੁ ਲੀਟਰ ਬੋਲਾ ਅੱਜ ਤਿਆਰ ਜਿਹੜਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
14 ਲੀਟਰ ਜਿਹੜਾ ਹੁਣ ਨੈਟ ਹੈ ਜੀ।
ਹਾਂਜੀ, ਨੈਟ ਤਿਆਰ ਆ ਇਹਦੇ ਥੱਲੇ ਜੀ ਦੋ।
ਅੱਜ ਤੀਜੇ ਦਿਨ ਦੀ ਸੂਈ ਥੱਲੇ, ਤੇ ਬੱਚਾ ਥੱਲੇ ਕੀ ਆ ਗਿਆ ਜੀ?
ਹਾਂਜੀ, ਤੀਜੇ ਦਿਨ ਦੀ ਸੂਈ ਆ। ਬੱਚਾ ਇਹਦੇ ਮਗਰ ਵੱਛੀ ਆ ਜੀ।
ਅੱਛਾ, ਬੱਚੀ ਫੀਮੇਲ ਕਾਫ ਆ।
ਹਾਂ, ਹਾਂਜੀ ਹਾਂਜੀ
ਸੋ ਬਾਕੀ ਵਹਿੜ ਜਿਹੜੀ ਦੋਸਤੋ ਤੁਸੀਂ ਦੇਖ ਸਕਦੇ ਹੋ, ਠੀਕ ਆ, ਫੁੱਲ ਵੱਡੀ ਹਾਈਟ ਆ, ਕੱਦ ਕਾਠ ਜਿਹੜਾ ਪੂਰੀ ਉੱਚੇ ਕੱਦ ਕਾਠ ਦੀ ਆ, ਠੀਕ ਆ। ਆਰਡਰ ਕੁਆਲਿਟੀ ਕਾਫੀ ਚੰਗੀ ਖਾਸੀ ਆ। ਤੇ ਇੱਕ ਵਾਰੀ ਆ ਜਿਹੜੀ ਫੀਮੇਲ ਆ ਥੱਲੇ ਬੱਚੇ ਦੇ ਨਾਲ, ਬਿਲਕੁਲ ਨਾੜੂ ਜਿਹੜਾ ਬੱਚੇ ਦੇ ਨਾਲ ਆ, ਇਹ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਲਓ ਜੀ। ਠੀਕ ਆ, ਅੱਜ ਤੀਜੇ ਦਿਨ ਦੇ ਵਿੱਚ ਆ, ਠੀਕ ਆ। 29 ਨੂੰ ਸੂਈ ਸੀਗੀ, 29 ਜੂਨ ਨੂੰ, 29 ਜੂਨ ਨੂੰ ਸੂਈ ਸੀਗੀ, ਅੱਜ ਤੀਜਾ ਦਿਨ ਆ ਜੀ।
ਹਾਂਜੀ, 29 ਨੂੰ ਸੂਈ ਸੀ। ਹਾਂਜੀ ਹਾਂਜੀ ਹਾਂਜੀ, 29 ਨੂੰ। ਹਾਂਜੀ, 29 ਜੂਨ ਨੂੰ, ਤੀਜਾ ਦਿਨ ਹੋ ਗਿਆ ਜੀ ਅੱਜ।
ਠੀਕ ਆ, ਤੇ
ਆਹ ਵੱਛੀ ਦਾ ਨਾੜੂ ਨਾਲ ਹੀ ਆ, ਪਤਾ ਲੱਗਦਾ।
ਠੀਕ ਹੈ। ਬਾਕੀ ਇਹ ਵੀਰ ਜੀ ਜਿੱਦਾਂ ਜੰਮੀ ਪਲੀ ਆਪਣੇ ਘਰ ਦੀ ਆ, ਘਰੇਲੂ ਆ?
ਆਪਣੇ ਘਰ ਦੀ ਆ ਜੀ। ਆਪਾਂ ਕੋਈ ਗਾਂ ਲਈ ਸੀ, ਉਹਦੇ ਮਗਰੇ ਵਹਿੜ ਆਈ ਸੀ ਤੇ ਆਪਣੇ ਕੋਲ ਹੀ ਪਲੀ ਪਹਿਲਾਂ ਵੀ, ਆਪਣੇ ਕੋਲ ਹੀ ਪਹਿਲਾ ਸੂਆ ਵੀ ਆ, ਦੂਜਾ ਸੂਆ ਸੂਈ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, 18 ਤੋਂ 19 ਲੀਟਰ ਰਿਹਾ ਆਪਣੇ ਘਰੇ ਨਾਰਮਲ ਸੇਵਾ ਤੇ।
ਪਹਿਲੇ ਸੂਏ ਤੁਸੀਂ ਦੱਸਦੇ ਵੀ 18 ਕਿਲੋ ਦੁੱਧ। ਠੀਕ ਹੈ ਜੀ, ਠੀਕ ਹੈ। ਸੋ ਇਸ ਵਾਰ ਜਿਹੜਾ ਦੋਸਤੋ ਦੂਜਾ ਸੂਆ ਸੂਈ ਹੈ, ਠੀਕ ਆ। ਬਾਕੀ ਆਹ ਥਣ ਦੇ ਬਾਜੇ, ਸੋ ਬਾਕੀ ਖੋਲ ਕੇ ਤਸੱਲੀ ਦੇ ਨਾਲ ਤਾਂ ਆਪਾਂ ਤੁਹਾਨੂੰ ਦਿਖਾ ਦਾਂਗੇ। ਬਿਲਕੁਲ ਕੰਪੈਕਟ ਆਰਡਰ ਆ ਦੋਸਤੋ, ਕਸਮੇ ਲੇਵੇ ਦੀ ਆ, ਠੀਕ ਆ। ਤੇ ਜੇਕਰ ਆਪਾਂ ਦੇਖੀਏ ਤੇ ਆਰਡਰ ਟਾਈਟ ਲੇਵੇ ਪਸ਼ੂ ਜਿਹੜੇ ਦੋਸਤੋ ਘੱਟੋ ਘੱਟ ਵੀ ਇਸ ਵੈੜ ਨੂੰ 20 ਤੋਂ ਪਲੱਸ ਵੀ ਚੱਲਣਾ ਚਾਹੀਦਾ, ਜੇਕਰ ਪਹਿਲੇ ਸੂਏ 18 ਲੀਟਰ ਦੀ ਕਪੈਸਿਟੀ ਰਹੀ ਆ। ਬਾਕੀ ਬਿਲਕੁਲ ਹੱਥੀ ਚਵਾਈ ਥਾਣਾ, ਠੀਕ ਹੈ ਜੀ, ਮੁੱਠੀ ਦਾ ਥਾਣਾ ਆ ਤੁਸੀਂ ਵੇਖੋ ਜੀ।
ਹਾਂਜੀ, ਐਤਕੀ ਤਾਂ 20 ਤੋਂ ਪਲੱਸ ਕਰੂਗੀ, 22 ਲੀਟਰ ਪਰ। ਹਾਂ
ਠੀਕ ਹੈ, ਇਹਨੂੰ ਖੋਲ ਕੇ ਦਿਖਾਈਏ ਵੀਰ ਜੀ।
ਲਓ ਵੀਰ ਜੀ।
ਤੋਰ ਦਿਓ ਜਿੱਧਰ ਲੰਮਾ ਤੋਰ ਦਿਓ।
ਠੀਕ ਆ ਵੀਰ ਜੀ।
ਹਾਈਟ ਕੱਦ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਹੈ, ਠੀਕ ਆ। ਫੁੱਲ ਵੱਡੀਆਂ ਵਹਿੜਾਂ ਦੇ ਵਿੱਚ ਇਹਦੀ ਗਿਣਤੀ ਕਰ ਸਕਦੇ ਹੋ। ਜਿਹੜਾ ਨਾਰਮਲੀ ਆਪਾਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਹਾਂ ਵੀ ਉਸ ਕੱਦ ਕਾਠ ਦੇ ਵਿੱਚ ਦੋਸਤੋ ਇਸ ਨੂੰ ਕਾਊਂਟ ਕਰ ਸਕਦੇ ਹੋ, ਠੀਕ ਆ। ਹਾਈਟ ਲੈਂਥ ਕਾਫੀ ਵਧੀਆ ਤੇ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ। ਅੱਜ ਮਾਰਨਿੰਗ ਚੁਆਈ ਕਿੰਨੇ ਕੁ ਵਜੇ ਕਰੀਏ ਜੀ?
ਇਹ ਤਕਰੀਬਨ ਜੀ ਸਵੇਰੇ ਕੋਈ 7 ਵਜੇ ਦੀ ਚੁਆਈ ਹੈ ਜੀ।
ਅੱਛਾ ਜੀ,
ਹਾਂਜੀ।
ਠੀਕ ਹੈ,
ਬਾਕੀ ਨਾਰਮਲ ਸੇਵਾ ਤੇ ਇੰਨੇ ਆ ਜੀ, ਜਿੰਨੀ ਵੀ ਕੋਈ ਸੇਵਾ ਕਰੂ ਓਨਾ ਹੀ ਦੁੱਧ ਚੋਵੇ ਥੱਲੇ।
ਠੀਕ ਹੈ ਜੀ। ਬਿਲਕੁਲ ਘਰੇਲੂ ਨਾਰਮਲ ਜਿਹੜਾ ਦੋਸਤੋ ਘਰੇਲੂ ਇਹ ਵਹਿੜ ਆਪਾਂ ਗਿਣ ਸਕਦੇ ਹਾਂ। ਅੱਗੇ ਜਿਹੜੇ ਵੀਰ ਨੇ ਘਰੇਲੂ ਘਰੋਂ ਤਕਰੀਬਨ ਤੁਸੀਂ ਲੱਭਣ ਦੀ ਸੋਚ ਰਹੇ ਹੋ ਜਾਂ ਦੇਖਣਾ ਚਾਹੁੰਦੇ ਹੋ ਤੇ ਫਿਲਹਾਲ ਤੁਸੀਂ ਇਹ ਵਹਿੜ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਮਾਰਨਿੰਗ 7 ਵਜੇ ਦੀ ਚੁਆਈ ਜਿਹੜੀ ਆ ਵਿੱਚ ਤੁਹਾਨੂੰ ਦੱਸਤੀ ਆ। ਬਾਕੀ ਹੁਣ ਮੌਕੇ ਤੇ ਜਦੋਂ ਵੀਡੀਓ ਬਣਾਉਣ ਦਾ ਟਾਈਮ ਆ ਕੋਈ 1:30 ਵਜੇ ਦਾ, ਤੇ ਤਿਆਰੀ ਫੇਰ ਜਿਹੜੀ ਆ ਬਿਲਕੁਲ ਸ਼ਾਮ ਦੇ ਸਮੇਂ ਦੀ ਤਿਆਰੀ ਜਿਹੜੀ ਆ ਉਹ ਹੋਣੀ ਸ਼ੁਰੂ ਹੋ ਗਈ ਹੈ, ਠੀਕ ਆ। ਸੋ ਆਪਦੀ ਕਿਸੇ ਵੀਰ ਨੇ ਦੋ ਟਾਈਮ ਜਿਹੜੀ ਤਸੱਲੀ ਕਰਨੀ ਉਹ ਕਰ ਸਕਦਾ ਵੀ 14 ਕਿਲੋ ਹੁਣ ਤੁਸੀਂ ਬੌਲਾ ਮੰਨ ਸਕਦੇ ਹੋ, ਅਜੇ ਬੌਲਾ ਹੈ ਤੀਜੇ ਕੁ ਦਿਨ ਦੇ ਵਿੱਚ।
ਬਾਕੀ ਕੋਈ ਵੀ ਵੀਰ ਆਵੇ, ਆ ਕੇ ਚੁਆਈ ਕਰੇ, ਦੋ ਟਾਈਮ ਆਪਦੀ ਤਸੱਲੀ ਕਰੇ।
ਲਓ ਜੀ, ਠੀਕ ਆ। ਥਣ ਥੁਣ ਕੁਆਲਿਟੀ ਕਾਫੀ ਖੂਬਸੂਰਤ ਆ, ਮੁੱਠੀ ਵਾਲਾ ਥਣ ਦੋਸਤੋ, ਠੀਕ ਆ। ਕਿਸੇ ਭੈਣ ਨੇ ਚਵਾਈ ਕਰਨੀ ਆ, ਲੇਡੀਜ਼ ਚਾਹੇ ਕਿਸੇ ਵੀਰ ਨੇ ਚਵਾਈ ਕਰਨੀ ਆ, ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਹੋ, ਠੀਕ ਆ।
ਦੋਵੇਂ ਸਾਈਡ ਤੇ ਬਹਿ ਕੇ ਚਵਾਈ ਕਰ ਸਕਦੀ ਜੀ।
ਦੋਨੋਂ ਸਾਈਡ ਤੇ ਵੈਸੇ ਆਪਾਂ ਕਰਦੇ ਹਾਂ ਦੋਨੋਂ ਸਾਈਡ ਤੋਂ।
ਹਾਂਜੀ, ਦੋਵੇਂ ਸਾਈਡ ਤੇ ਚਵਾਈ ਕਰਦੇ ਹਾਂ ਜੀ ਅਸੀਂ ਤਾਂ, ਦੋਵੇਂ ਸਾਈਡ ਤੇ ਚਵਾਈ, ਕੋਈ ਨਹੀਂ ਮਾਸਾ ਵੀ ਕਿਤੇ।
ਠੀਕ ਆ ਜੀ, ਠੀਕ ਹੈ, ਠੀਕ ਹੈ। ਤੇ ਬਾਕੀ ਓਵਰਆਲ ਜਿਹੜੀ ਵੈੜ ਦੋਸਤੋ ਬਹੁਤ ਵਧੀਆ, ਠੀਕ ਆ। ਫੁੱਲ ਵੱਡੀ ਹਾਈਟ ਆ, ਬੇਲ ਚੰਗੀ ਆ। ਬਾਕੀ ਇੱਕ ਵਾਰੀ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਫੇਰ ਦਿਖਾ ਦਿੰਦੇ ਆਪਾਂ ਥਣ ਲੇਵਾ। ਆਹ ਦੇਖੋ ਜੀ, ਥੋੜਾ ਪਿੱਛੇ ਹਟਾ ਦਿਓ ਇਹਨੂੰ ਮਾੜਾ ਜੀ।
ਥੋੜੀ ਡਰਦੀ ਆ ਨਾ ਕੈਮਰੇ ਤੋਂ ਮਾੜੀ ਜਿਹੀ।
ਹਾਂ, ਕੋਈ ਨਾ ਕੋਈ ਨਾ,
ਚਲੋ ਜੀ।
ਠੀਕ ਆ ਵੀਰ ਜੀ। ਆ ਡਿਮਾਂਡ ਕਿੰਨੀ ਕਰਦੇ ਆ, ਮੁੱਲ ਕੀ ਆ ਜੀ ਇਹਦਾ?
ਇਹਦਾ ਵੀਰ ਜੀ 55,000 ਰੁਪਈਆ ਆਪਾਂ ਡਿਮਾਂਡ ਕਰਦੇ ਹਾਂ।
ਓਕੇ
ਬਾਕੀ ਕੋਈ ਵੀ ਜਿਹੜਾ ਭੈਣ ਭਰਾ ਮੌਕੇ ਤੇ ਮਾਨਤਾਨ ਹੋਵੇਗਾ।
ਓਕੇ ਓਕੇ, 55,000 ਜੀ, ਠੀਕ ਆ।
ਹਾਂਜੀ ਹਾਂਜੀ, 55,000 ਜੀ। ਹਾਂਜੀ,
ਤੇ ਇੱਕ ਸੰਪਰਕ ਨੰਬਰ ਦੇਈਏ ਆਪਣੇ ਜੀ।
ਪਰ ਵੀਰ ਜੀ ਹੈਗਾ ਵਾ 84374 62510 ਜੀ।
ਠੀਕ ਹੈ ਜੀ। 62510।
ਹਾਂਜੀ।
ਠੀਕ ਆ। ਇਹ ਨੰਬਰ ਜਿਹੜੇ ਆ ਦੋਸਤੋ ਵੀਰ ਦੇ ਮੈਂ ਚੱਲਦੇ ਕਰ ਦੂੰਗਾ। ਨਾਮ ਇੱਕ ਵਾਰੀ ਫਿਰ ਜੀ ਵੀਰ ਜੀ ਕਨਫਰਮ ਕਰਾ ਦਿਓ ਜੀ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਭੱਗੂਪੁਰ ਆਪਣਾ, ਇਸ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਬਿਲਕੁਲ ਠੀਕ ਆ ਵੀਰ ਜੀ। ਤੇ ਇਹ ਜਿਹੜੇ ਦੋਸਤੋ ਨੰਬਰ ਆਪਾਂ ਸਕਰੀਨ ਤੇ ਬਿਲਕੁਲ ਚੱਲਦੇ ਕਰ ਦਿੱਤੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਵਹਿੜ ਖਰੀਦ ਸਕਦੇ ਹੋ। ਫੁੱਲ ਵਜਨ ਵਾਲੀ ਆ, ਵੈਸੇ ਸੂਝ ਪਸ਼ੂ ਆ, ਪਰ ਫਿਰ ਵੀ ਜਿਹੜੀ ਦੋਸਤੋ ਮੇਨਟੇਨ ਆ, ਪੂਰੀ ਸਿਹਤ, ਠੀਕ ਆ।
ਫਾਰਮ ਵਾਲੀ ਵੈੜ ਆ ਜੀ, ਬਹੁਤ ਕੁਆਲਿਟੀ ਦੀ ਵੈੜ ਆ।
ਫਾਰਮ ਵਾਲੀ ਵਹਿੜ ਆ, ਵੀਰ ਕਹਿੰਦਾ ਵੀ ਫੁੱਲ ਵੱਡੀ ਹਾਈਟ ਆ, ਠੀਕ ਆ। ਕੱਦ ਕਾਠ ਚੰਗਾ ਬਹੁਤ, ਓਵਰਆਲ ਸਾਰਾ ਕੁਝ ਹੀ ਬਹੁਤ ਵਧੀਆ ਹੈ। ਆਰਡਰ ਕੁਆਲਿਟੀ ਵੀ ਕਾਫੀ ਖੂਬਸੂਰਤ ਆ।
ਬਾਕੀ ਐਰਕੀ ਹੈਗੀ ਕਿ 25 ਪਲੱਸ ਦੀ ਹੈਗੀ ਕਿ ਕਰੇਗੀ ਐਰਕੀ, ਕਿਉਂਕਿ ਪਿਛਲੀ ਵਾਰ ਥੋੜੀ ਵੈੜ ਲਿੱਸੀ ਰਹੀ ਸੀ ਤੇ ਐਰਕੀ ਵੈੜ ਠੀਕ ਆ, ਐਰਕੀ ਸੇਵਾ ਵੀ ਚੰਗੀ ਹੋਈ ਵੈੜ ਦੀ।
ਅੱਛਾ ਜੀ, ਠੀਕ ਆ। ਬਾਕੀ ਥੱਲੇ ਬੱਚਾ ਵੀ ਸਾਹੀਵਾਲ ਚ ਆ ਗਿਆ ਨਾ ਜੀ, ਫੀਮੇਲ?
ਹਾਂਜੀ, ਇਹ ਸਾਹੀਵਾਲ ਦਾ ਹੀ ਟੀਕਾ ਇਹਨੂੰ ਲਵਾਇਆ ਸੀ ਜੀ।
ਹਾਂ, ਸਾਹੀਵਾਲ ਦਾ ਟੀਕਾ ਲਵਾਇਆ ਤੇ ਬੱਚਾ ਜਿਹੜਾ ਫੀਮੇਲ ਆ, ਵੱਛੀ ਆ, ਮਗਰ ਸਾਹੀਵਾਲ ਦੀ ਆ ਗਈ ਆ, ਠੀਕ ਆ।
ਕ੍ਰਾਸ ਬਰੀਡ ਕਰਾਈ ਹੈ।
ਸੋ ਅੱਜ ਫਿਲਹਾਲ ਦੋਸਤੋ ਵੀਡੀਓ ਦੇ ਵਿੱਚ ਇਹ ਵਹਿੜ ਤੁਹਾਨੂੰ ਦਿਖਾਉਣੀ ਸੀ ਕਿ ਪਿੰਡ ਭੱਗੂਪੁਰ ਤੋਂ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।